ਆ ਰੋਹਾ ਡੋ ਅੱਜ ਇਹ ਬਰੜੇ ਵਾਰਾ ਬੋਲਈ ਮੈਂ ਅੱਗ ਲਗਾ ਲਈ ਗੂੰਜ ਉਟਾਵੋਲਾ ਮੋਰਨਾ ਮਿੱਠਾ ਮਲਾਰ ਹਬਰੋ ਅੱਗ ਲਗਾ ਲਈ ਗੂੰਜ ਵਾ ਲਾ ਗੇ ਮਿੱਠਾ ਮੋ ਆਰ ਆਰ ਡਾ ਕਿੰਨਾ ਦਿਨਾਲਾ ਚੋਲਵਾਲਿਆ ਨੇ ਮਯੂ ਨੇ ਮਨਮਦਨ ਨਾ ਦਿਨਾਲਾ ਇਹ ਚੋਲਵਾਲਿਆ ਨੇ ਮਯੂ ਨੇ ਮਨਮਦਨ ਇਕੂੰਡਿਉਂ ਕਰੇ ਕਿ ਲਾਲ ਆਂਗਣੀਏ ਵਾਰੂ ਹੈ ਬੋ ਇਕ ਉਡਿਉ ਕਾਰੇ ਕਿਨੋਲ ਆਂਗਣਿਏ ਬਾਰੜੇ ਵਰਗੇ ਯਿਮੇ